PTC News ਦੇ ਡਿਜੀਟਲ ਪਲੇਟਫਾਰਮ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਜਦੋਂ ਵੀ ਤੁਸੀਂ ਧਾਰਮਿਕ ਸਥਾਨਾਂ ਤੇ ਜਾਂਦੇ ਹੋ ਤਾਂ ਉਸ ਦੀ ਮਹੱਤਤਾ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡੀ ਹੋ ਸਕਦੀ ਹੈ। ਉਸ ਤੋਂ ਵੀ ਅਹਿਮ ਗੱਲ ਇਹ ਹੈ ਕਿ ਜਦੋਂ ਤੁਸੀਂ ਮੱਥਾ ਟੇਕਦੇ ਹੋ, ਉਸ ਤੋਂ ਬਾਅਦ ਜੋ ਪ੍ਰਸ਼ਾਦ ਮਿਲਦਾ ਹੈ, ਉਹ ਪ੍ਰਸਾਦ ਦੀ ਪਵਿੱਤਰਤਾ ਤੁਹਾਡੇ ਲਈ ਬਹੁਤ ਮਾਇਨੇ ਰੱਖਦੀ ਹੋਏਗੀ। ਪਰ ਜਦੋਂ ਤੁਹਾਨੂੰ ਇਹ ਪਤਾ ਲੱਗੇ ਕਿ ਜਿਸ ਸ਼ਰਧਾ ਦੇ ਨਾਲ ਤੁਸੀਂ ਧਾਰਮਿਕ ਸਥਾਨ ਤੇ ਗਏ ਅਤੇ ਜੋ ਪ੍ਰਸਾਦ ਮਿਲਿਆ ਉਸ ਦੇ ਵਿੱਚ ਪਸ਼ੂਆਂ ਦੀ ਚਰਬੀ ਮਿਲਾਈ ਜਾਂਦੀ ਹੈ ਜਾਂ ਉਸ ਦੇ ਵਿੱਚ ਘਟੀਆ ਕੁਆਲਿਟੀ ਦਾ ਘਿਓ ਮਿਲਾਇਆ ਜਾਂਦਾ ਹੈ, ਤਾਂ ਤੁਹਾਡੇ ਦਿਲ ਤੇ ਕੀ ਬੀਤੇਗੀ? ਭਾਰਤ ਦੀ ਅੱਜ ਦੀ ਵੱਡੀ ਖਬਰ ਇਹੀ ਹੈ ਕਿ ਆਂਧਰਾ ਪ੍ਰਦੇਸ਼ ਦਾ ਮੰਦਿਰ ਹੈ, ਜਿਸ ਮਸ਼ਹੂਰ ਮੰਦਿਰ ਤਿਰੂਪਤੀ ਮੰਦਿਰ, ਉਸ ਦੇ ਜੋ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ ਪ੍ਰਸਾਦ ਦੇ ਰੂਪ 'ਚ ਜੋ ਮਿਲਦਾ ਲੱਡੂ, ਉਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਸ਼ੂਆਂ ਦੀ ਚਰਬੀ ਮਿਲਾਈ ਜਾਂਦੀ ਹੈ ਤੇ ਹੋਰ ਵੀ ਮਿਲਾਵਟਾਂ ਕੀਤੀਆਂ ਜਾਂਦੀਆਂ ਨੇ। ਯਾਨੀ ਕਿ ਇਹ ਖਬਰ ਜੋ ਲੋਕ ਵੀ ਆਸਥਾ ਰੱਖਦੇ ਹੋਣਗੇ ਉਸ ਮੰਦਿਰ ਦੇ ਵਿੱਚ, ਤਾਂ ਉਹਨਾਂ ਦੇ ਲਈ ਧੱਕੇ ਵਾਲੀ ਖਬਰ ਇਸੇ ਕਰਕੇ ਹੈ, ਕਿਉਂਕਿ ਇਹ ਮੰਦਿਰ ਪੂਰੀ ਦੁਨੀਆ ਦੇ ਵਿੱਚ ਹਿੰਦੂਆਂ ਦਾ ਇੱਕ ਵੱਡਾ ਤੀਰਥ ਸਥਾਨ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਮੱਥਾ ਟੇਕਣ ਜਾਂਦੇ ਨੇ। ਦੇਸ਼ ਤੋਂ ਹੀ ਨਹੀਂ, ਵਿਦੇਸ਼ਾਂ ਤੋਂ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਮੱਥਾ ਟੇਕਣ ਆਉਂਦੇ ਨੇ। ਇੱਥੇ ਦੇ ਜੋ ਲੱਡੂ ਨੇ ਪ੍ਰਸਾਦ ਦੇ ਰੂਪ ਦੇ ਵਿੱਚ, ਉਹ ਕਾਫੀ ਮਸ਼ਹੂਰ ਨੇ, ਪਰ ਇਹਨਾਂ ਲੱਡੂਆਂ ਤੇ ਹੀ ਹੁਣ ਸਵਾਲ ਖੜਾ ਹੋ ਗਿਆ ਹੈ। ਕਾਰਨ ਇਹ ਹੈ ਕਿ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਇਹਨਾਂ ਲੱਡੂਆਂ ਦੇ ਵਿੱਚ ਪਸ਼ੂਆਂ ਦੀ ਚਰਬੀ ਮਿਲਾਈ ਜਾਂਦੀ ਹੈ, ਮੱਛੀ ਦਾ ਤੇਲ ਮਿਲਾਇਆ ਜਾਂਦਾ ਹੈ। ਉਸ ਤੋਂ ਇਲਾਵਾ ਵੀ ਜੋ ਵੀ ਕੁਆਲਿਟੀ ਦੇ ਮਿਆਰ ਹੁੰਦੇ ਨੇ ਉਹਨਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ ਤੇ ਜੋ ਕੁਆਲਿਟੀ ਇੱਥੇ ਵਰਤੀ ਜਾ ਰਹੀ ਹੈ ਉਹ ਬੇਹੱਦ ਘਟੀਆ ਹੈ। ਇਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਨੇ। ਹੁਣ ਕਿਉਂਕਿ ਧਾਰਮਿਕ ਕੇਂਦਰ ਦੇ ਉੱਪਰ ਇੱਕ ਧਾਰਮਿਕ ਮੰਦਰ, ਯਾਨੀ ਜਿੱਥੇ ਕੇਂਦਰ ਲੋਕਾਂ ਦੀ ਵੱਡੀ ਗਿਣਤੀ ਵਿੱਚ ਲੋਕਾਂ ਦੀ ਆਸਥਾ ਹੈ, ਉੱਥੇ ਲੋਕਾਂ ਦੀ ਆਸਥਾ ਨਾਲ ਖਿਲਵਾੜ ਹੋ ਰਿਹਾ ਅਜਿਹਾ ਦਾਅਵਾ ਕੀਤਾ ਜਾ ਰਿਹਾ ਹੈ, ਤਾਂ ਇਹ ਚਰਚਾ ਦਾ ਵਿਸ਼ਾ ਬਣਨਾ ਲਾਜ਼ਮੀ ਹੀ ਸੀ, ਖਾਸ ਕਰ ਸਿਆਸੀ ਪਾਰਟੀਆਂ ਦੇ ਵਿੱਚ ਵੀ। ਆਂਧਰਾ ਪ੍ਰਦੇਸ਼ ਵੀ ਤੁਹਾਨੂੰ ਪਤਾ ਹੈ ਕਿ ਤੇਲਗੂ ਦੇਸ਼ਮ ਤੇਲਗੂ ਦੇਸ਼ਮ ਪਾਰਟੀ ਸੱਤਾ ਦੇ ਵਿੱਚ ਹੈ, ਉੱਥੇ ਚੰਦਰਬਾਬੂ ਨਾਇਡੂ ਮੁੱਖ ਮੰਤਰੀ ਨੇ। ਉਹਨਾਂ ਦਾ ਇਹ ਇਲਜ਼ਾਮ ਹੈ ਕਿ ਜੋ ਤਿਰੂਪਤੀ ਮੰਦਿਰ ਹੈ, ਮਸ਼ਹੂਰ ਤਿਰੂਪਤੀ ਮੰਦਿਰ ਹੈ, ਉਸ ਦੇ ਵਿੱਚ ਜੋ ਲੱਡੂ ਪ੍ਰਸਾਦ ਦੇ ਰੂਪ ਵਿੱਚ ਦਿੱਤੇ ਜਾਂਦੇ ਨੇ, ਉਹਨਾਂ ਦੇ ਵਿੱਚ ਜੋ ਘਿਓ ਵਰਤਿਆ ਜਾਂਦਾ ਉਹ ਬੇਹੱਦ ਮਾੜੀ ਕੁਆਲਿਟੀ ਦਾ ਹੈ। ਮਾੜੀ ਕੁਆਲਿਟੀ ਦਾ ਤਾਂ ਹੈ ਹੀ, ਪਰ ਉਸ ਦੇ ਵਿੱਚ ਜੋ ਪਸ਼ੂਆਂ ਦੀ ਚਰਬੀ ਮਿਲਾਈ ਜਾਂਦੀ ਹੈ ਉਸ ਨੂੰ ਵੀ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਇੱਕ ਇੱਕ ਕਰਕੇ ਪੂਰਾ ਮਾਮਲਾ ਦੱਸਾਂਗੇ ਕਿ ਆਖਿਰਕਾਰ ਇਸ ਪੂਰੇ ਮਸਲੇ ਦੇ ਵਿੱਚ ਕੌਣ ਕੀ ਕਹਿ ਰਿਹਾ ਹੈ ਤੇ ਆਖਿਰਕਾਰ ਜੋ ਰਿਪੋਰਟ ਸਾਹਮਣੇ ਆਈ ਹੈ ਉਸ ਰਿਪੋਰਟ ਦੇ ਵਿੱਚ ਕੀ ਦਾਅਵਾ ਕੀਤਾ ਜਾ ਰਿਹਾ ਹੈ। ਤਾਂ ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਦਾਅਵਾ ਇੱਕ ਪਾਰਟੀ ਕਰ ਰਹੀ, ਟੀਡੀਪੀ ਕਹਿ ਰਹੀ ਹੈ ਕਿ ਮੰਦਿਰ ਦੇ ਵਿੱਚ ਜੋ ਪ੍ਰਸ਼ਾਦ ਦੇ ਰੂਪ ਵਿੱਚ ਲੱਡੂ ਮਿਲਦਾ ਉਸ ਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਇਹ ਸਾਰੀ ਮਿਲਾਵਟ, ਇਹ ਸਾਰੇ ਜਿਹੜਾ ਗੋਰਖ ਧੰਦਾ ਚਲਾਇਆ ਜਾ ਰਿਹਾ ਸੀ, ਇਹ ਉਸ ਵੇਲੇ ਚਲਾਇਆ ਜਾ ਰਿਹਾ ਸੀ ਜਦੋਂ ਵਾਈ ਐਸ ਆਰ ਪੀ ਦੀ ਸਰਕਾਰ ਸੀ, ਜਿਸ ਦੇ ਮੁਖੀ ਸਨ ਜਗਨ ਜਗਨ ਮੋਹਨ ਰੈੱਡੀ। ਉਹਨਾਂ ਦੇ ਦੌਰ ਤੋਂ ਹੀ ਇਹ ਸਭ ਕੁਝ ਚਲਾਇਆ ਜਾ ਰਿਹਾ ਹੈ।
ਤਾਂ ਤੁਹਾਨੂੰ ਇੱਕ ਇੱਕ ਕਰਕੇ ਤੁਹਾਨੂੰ ਦੱਸਦੇ ਚੱਲਦੇ ਹਾਂ ਕਿ ਆਖਿਰਕਾਰ ਇਸ ਮੰਦਿਰ ਦੇ ਵਿੱਚ ਲੱਡੂਆਂ ਦਾ ਰੌਲਾ ਹੈ ਕੀ, ਇਹਨਾਂ ਦੇ ਵਿੱਚ ਮਿਲਾਵਟ ਦੇ ਜੋ ਰਿਪੋਰਟ ਆਈ ਹੈ ਉਸ ਦੇ ਵਿੱਚ ਜੋ ਹੈਰਾਨ ਕਰਨ ਵਾਲੇ ਖੁਲਾਸੇ ਹੋਏ ਨੇ, ਉਸ ਤੋਂ ਬਾਅਦ ਤੁਸੀਂ ਸੋਚਣ ਨੂੰ ਮਜਬੂਰ ਹੋ ਜਾਓਗੇ ਕਿ ਆਖਿਰਕਾਰ ਧਾਰਮਿਕ ਸਥਾਨਾਂ ਦੇ ਦੇ ਵਿੱਚ ਜੋ ਲੱਖਾਂ ਲੋਕ ਜਾਂਦੇ ਨੇ ਆਸਥਾ ਦੇ ਰੂਪ ਵਿੱਚ, ਆਪਣੀ ਆਸਥਾ ਨੂੰ ਕੇਂਦਰ ਮੰਨ ਕੇ ਉੱਥੇ ਜੋ ਪ੍ਰਸਾਦ ਮਿਲਦੇ ਨੇ, ਆਖਿਰਕਾਰ ਉਹਨਾਂ ਦੀ ਜੋ ਕੁਆਲਿਟੀ ਹੈ ਉਸ ਦੇ ਵਿੱਚ ਕਿਸ ਤਰ੍ਹਾਂ ਉਸ ਉਸ ਦੇ ਨਾਲ ਕਿਸ ਤਰ੍ਹਾਂ ਖਿਲਵਾੜ ਕੀਤਾ ਜਾਂਦਾ, ਉਸ ਦੇ ਨਾਲ ਕਿਸ ਤਰ੍ਹਾਂ ਸਮਝੌਤਾ ਕੀਤਾ ਜਾਂਦਾ ਹੈ। ਤਾਂ ਇੱਕ ਇੱਕ ਕਰਕੇ ਤੁਹਾਨੂੰ ਗੱਲ ਦੱਸਦੇ ਚੱਲੀਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਸਿਆਸਤ ਕੀ ਹੋ ਰਹੀ ਹੈ ਉਹ ਵੀ ਦੱਸਾਂਗੇ, ਪਰ ਜੋ ਰਿਪੋਰਟ ਸਾਹਮਣੇ ਆਈ ਹੈ, ਕਿਉਂਕਿ ਇਸ ਮਸ਼ਹੂਰ ਤਿਰੂਪਤੀ ਮੰਦਿਰ ਦਾ ਜੋ ਟਰਸਟ ਹੈ, ਇਸ ਟਰਸਟ ਬਣਾਇਆ ਗਿਆ, ਇਸ ਨੂੰ ਕਿਹਾ ਜਾਂਦਾ ਤਿਰੂਮਾਲਾ ਤਿਰੂਪਤੀ ਦੇਵਸਥਾਨਮ ਯਾਨੀ T T D. T T D ਜੋ ਟਰਸਟ ਹੈ ਉਸ ਨੇ ਆਪਣੇ ਪੱਧਰ ਤੇ ਰਿਪੋਰਟ ਕਰਵਾਈ, ਇੱਥੇ ਸੈਂਪਲ ਭਰ ਕੇ ਵੱਖ ਜੋ ਅਲੱਗ-ਅਲੱਗ ਲੈਬੋਰਟਰੀਆਂ ਤੋਂ, ਜੋ ਕਿ ਮੰਨੀਆਂ ਪਰਮੰਨੀਆਂ ਲੈਬੋਰਟਰੀਆਂ ਨੇ, ਉੱਥੇ ਜੋ ਸੈਂਪਲ ਭੇਜੇ ਗਏ, ਉਸ ਤੋਂ ਬਾਅਦ ਜੋ ਨਤੀਜੇ ਸਾਹਮਣੇ ਆਏ ਉਹ ਹੈਰਾਨ ਕਰਨ ਵਾਲੇ ਨੇ। ਹਾਲਾਂਕਿ ਜੋ ਟੀਟੀਡੀ ਦੇ ਇਸ ਸਮੇਂ ਕਾਰਜਕਾਰੀ ਅਧਿਕਾਰੀ ਨੇ, ਉਹਨਾਂ ਨੇ ਜੋ ਦਾਅਵਾ ਕੀਤਾ ਪ੍ਰੈਸ ਕਾਨਫਰੰਸ ਕਰਕੇ, ਉਸ ਤੋਂ ਬਾਅਦ ਹਰ ਇੱਕ ਦੇ ਮਨ 'ਚ ਸਵਾਲ ਆ ਗਿਆ ਕਿ ਆਖਿਰਕਾਰ ਜੋ ਪ੍ਰਸਾਦ ਅਸੀਂ ਧਾਰਮਿਕ ਸਥਾਨਾਂ ਤੋਂ ਪ੍ਰਾਪਤ ਕਰਦੇ ਹਾਂ, ਕੀ ਉਹਨਾਂ ਦੀ ਕੁਆਲਿਟੀ ਕੀ ਹੈ, ਉਹਨਾਂ ਦੇ ਉਹਨਾਂ ਦੀ ਜਾਂਚ ਦੇ ਲਈ ਕੀ ਨਿਯਮ ਬਣਾਏ ਗਏ ਨੇ। ਤਾਂ ਜੋ ਇਹ ਰਿਪੋਰਟ ਸਾਹਮਣੇ ਆਈ ਹੈ ਉਸ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ, ਪ੍ਰੈਸ ਕਾਨਫਰੰਸ ਦੇ ਵਿੱਚ ਕਾਰਜਕਾਰੀ ਅਧਿਕਾਰੀ ਨੇ ਜੋ ਕਿਹਾ, ਸ਼ਿਆਮਲਾ ਰਾਓ ਕਿਹਾ ਇਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹਨਾਂ ਨੇ ਜੋ ਦਾਅਵੇ ਕੀਤੇ ਉਹ ਆਪਣੇ ਆਪ ਵਿੱਚ ਬੇਹੱਦ ਹੈਰਾਨ ਕਰਨ ਵਾਲੇ ਨੇ। ਜਦੋਂ ਇਹ ਆਪਣੇ ਦਾਅਵੇ ਦੱਸ ਲੈਣਗੇ ਉਸ ਤੋਂ ਬਾਅਦ ਇਸ ਦਾ ਮਤਲਬ ਕੀ ਹੋਇਆ, ਜੋ ਟੈਸਟ ਰਿਪੋਰਟ ਦਾ ਮਤਲਬ ਕੀ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ। ਪਰ ਪ੍ਰੈਸ ਕਾਨਫਰੰਸ ਵਿੱਚ ਕੀ ਦਾਅਵਾ ਕੀਤਾ ਗਿਆ ਸਭ ਤੋਂ ਪਹਿਲਾਂ ਇਹ ਸੁਣਾਉਂਦੇ ਹਾਂ ਤੁਹਾਨੂੰ।
Two things. One is that it is adulterated with vegetable fats, and another is it is adulterated with uh, animal fats. Animal fats adulteration depending on these values, S values. So it is lard, which is a pig fat, then palm oil and beef tallow, then fish oil included, rapeseed, linseed and all these things. It's like a concoction of all these, and, and the results are abnormally bad, abnormally low. Like the pure, pure ghee, pure milk fat, the pure milk fat should have reading between ninety-five point six eight and one zero four point three two. That is the range a pure milk fat should have.
ਜੇਕਰ ਤੁਹਾਨੂੰ ਇਹਨਾਂ ਦੇ ਪ੍ਰੈਸ ਕਾਨਫਰੰਸ ਤੋਂ ਬਾਅਦ ਕੁਝ ਗੱਲਾਂ ਸਮਝ ਨਹੀਂ ਆਈਆਂ ਤਾਂ ਤੁਹਾਨੂੰ ਆਸਾਨ ਭਾਸ਼ਾ ਵਿੱਚ ਦੱਸਦੇ ਹਾਂ ਕਿ ਇਹਨਾਂ ਦਾ ਕਹਿਣ ਦਾ ਮਤਲਬ ਕੀ ਸੀ। ਇਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਜਦੋਂ ਇਹਨਾਂ ਲੱਡੂਆਂ ਨੂੰ ਬਣਾਉਣ ਦੇ ਲਈ ਇਹ ਕਿਹਾ ਜਾਂਦਾ ਹੈ ਕਿ ਸ਼ੁੱਧ ਘਿਓ ਨਾਲ ਇਹ ਲੱਡੂ ਬਣਾਏ ਜਾਂਦੇ ਨੇ, ਪਰ ਇਹ ਘਿਓ ਕਿੰਨਾ ਸ਼ੁੱਧ ਹੈ ਉਸ ਦੇ ਬਾਰੇ ਹੀ ਇਹ ਆਪਣੀ ਰਿਪੋਰਟ ਦਾ ਦਾਅਵਾ ਕਰ ਰਹੇ ਨੇ। ਉਸ ਦੇ ਵਿੱਚ ਇਹਨਾਂ ਦਾ ਦਾਅਵਾ ਇਹ ਹੈ ਕਿ ਜਦੋਂ ਲੱਡੂ ਬਣਾਉਣ ਦੇ ਲਈ ਜੋ ਘਿਓ ਬਾਹਰੋਂ ਮੰਗਵਾਇਆ ਜਾਂਦਾ ਟੈਂਡਰ ਦੇ ਰੂਪ ਦੇ ਵਿੱਚ, ਉਸ ਦੇ ਵਿੱਚ ਜੋ ਕੁਝ ਸਾਹਮਣੇ ਆਇਆ, ਜੋ ਕੁਝ ਮਿਲਾਵਟੀ ਮਿਲਾਵਟ ਹੋਈ, ਉਸ ਦੇ ਬਾਰੇ ਜੋ ਇਹਨਾਂ ਨੇ ਕਿਹਾ, ਉਹਦੇ ਵਿੱਚ ਇਹਨਾਂ ਦੇ ਮੁਤਾਬਕ ਸੋਇਆਬੀਨ ਦਾ ਤੇਲ, ਸੂਰਜਮੁਖੀ, ਕਪਾਹ ਤੇ ਨਾਰੀਅਲ ਵਰਗੀਆਂ ਚੀਜ਼ਾਂ ਵਰਤੀਆਂ ਗਈਆਂ ਦੇਸੀ ਘਿਓ ਦੇ ਨਾਮ ਤੇ। ਇਸ ਤੋਂ ਬਾਅਦ ਜੋ ਵੱਡਾ ਦਾਅਵਾ ਇਹਨਾਂ ਨੇ ਕੀਤਾ, ਉਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਜੋ ਇਹ ਘਿਓ ਕਥਿਤ ਤੌਰ ਤੇ ਜਿਸ ਨੂੰ ਪਿਓਰ ਘਿਓ ਕਿਹਾ ਜਾਂਦਾ ਹੈ, ਉਸ ਨੂੰ ਤਿਆਰ ਕਰਨ ਦੇ ਵਿੱਚ ਕਿਸ ਚੀਜ਼ ਦੀ ਵਰਤੋਂ ਕੀਤੀ ਗਈ, ਤਾਂ ਇਹਨਾਂ ਦਾ ਵੱਡਾ ਦਾਅਵਾ ਇਹ ਹੈ ਕਿ ਇਸ ਦੇ ਵਿੱਚ ਲਾਰਡ, ਬੀਫ ਟੈਲੋ ਅਤੇ ਫਿਸ਼ ਆਇਲ ਦੀ ਵਰਤੋਂ ਕੀਤੀ ਗਈ। ਯਾਨੀ ਕਿ ਜੋ ਮੈਂ ਇਹਨੂੰ ਹੋਰ ਵੀ ਆਸਾਨ ਭਾਸ਼ਾ ਦੱਸਾਂਗਾ ਕਿ ਲਾਰਡ ਕੀ ਹੁੰਦਾ ਹੈ, ਬੀਫ ਟੈਲੋ ਕੀ ਹੁੰਦਾ ਹੈ ਤੇ ਫਿਸ਼ ਆਇਲ ਕੀ ਹੁੰਦਾ, ਇਹਦੇ ਬਾਰੇ ਤੁਹਾਨੂੰ ਆਸਾਨ ਭਾਸ਼ਾ ਦੱਸਾਂਗੇ। ਪਰ ਇੱਥੇ ਸਵਾਲ ਵੱਡਾ ਇਹ ਖੜਾ ਹੁੰਦਾ ਹੈ ਕਿ ਜਦੋਂ ਕੋਈ ਸ਼ਾਕਾਹਾਰੀ ਸ਼ਖਸ ਹੈ, ਉਹ ਆਪਣੇ ਧਰਮ ਦੇ ਵਿੱਚ ਆਸਥਾ ਰੱਖਦਾ ਹੈ, ਜੇਕਰ ਇਹ ਦਾਅਵਾ ਕੀਤਾ ਜਾਵੇ ਕਿ ਜਿਸ ਆਸਥਾ ਦੇ ਕੇਂਦਰ ਦੇ ਵਿੱਚ ਉਹ ਪ੍ਰਸਾਦ ਦੇ ਰੂਪ ਵਿੱਚ ਜੋ ਲੱਡੂ ਲੈ ਕੇ ਆਇਆ ਹੈ, ਉਸ ਦੇ ਵਿੱਚ ਦੇਸੀ ਘਿਓ ਜਾਂ ਪਿਓਰ ਘਿਓ ਦੀ ਥਾਂ ਤੇ ਪਸ਼ੂਆਂ ਦੀ ਚਰਬੀ ਮਿਲਾਈ ਗਈ ਹੋਵੇਗੀ, ਤਾਂ ਉਸ ਦੇ ਦਿਲ ਤੇ ਕੀ ਬੀਤੇਗੀ, ਇਹ ਵੱਡਾ ਸਵਾਲ ਹੈ। ਹੁਣ ਅੱਗੇ ਵਧਦੇ ਹਾਂ। ਜੋ ਕਾਰਜਕਾਰੀ ਅਧਿਕਾਰੀ ਨੇ ਜੋ ਦਾਅਵਾ ਕੀਤਾ, ਉਸ ਦੇ ਮੁਤਾਬਕ ਇਹ ਹੈ ਕਿ ਇਸ ਜੋ ਘਿਓ ਵਰਤਿਆ ਜਾਂਦਾ ਲੱਡੂ ਬਣਾਉਣ ਦੇ ਲਈ, ਉਸ ਦੇ ਵਿੱਚ ਲਾਰਡ, ਲਾਰਡ ਦਾ ਮਤਲਬ ਇਹ ਹੋਇਆ ਕਿ ਸੂਰ ਦੇ ਵਿੱਚੋਂ ਜੋ ਚਰਬੀ ਨਿਕਲਦੀ ਹੈ, ਉਸ ਤੋਂ ਇੱਕ ਤੇਲ ਬਣਾਇਆ ਜਾਂਦਾ ਹੈ, ਉਸ ਦੀ ਵਰਤੋਂ ਕੀਤੀ ਜਾਂਦੀ ਹੈ, ਇਸ ਨੂੰ ਕਿਹਾ ਜਾਂਦਾ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਫਿਸ਼ ਆਇਲ, ਫਿਸ਼ ਆਇਲ ਯਾਨੀ ਮੱਛੀ ਦਾ ਤੇਲ ਲੱਡੂ ਬਣਾਉਣ ਦੇ ਵਿੱਚ ਵਰਤਿਆ ਜਾਂਦਾ, ਅਜਿਹਾ ਇਹਨਾਂ ਦਾ ਦਾਅਵਾ ਹੈ। ਕਿਉਂਕਿ ਜੋ ਘਿਓ ਆਂਦਾ ਹੈ, ਉਸ ਦੇ ਬਾਰੇ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਘਿਓ ਆਇਆ ਉਸ ਦੇ ਵਿੱਚ ਘਿਓ ਪਿਓਰ ਤਾਂ ਨਹੀਂ ਸੀ, ਪਰ ਇਹਨਾਂ ਚੀਜ਼ਾਂ ਦੀ ਮਿਲਾਵਟ ਜ਼ਰੂਰ ਸੀ। ਬੀਫ ਬੀਫ ਦੀ ਗੱਲ ਇਹਨਾਂ ਨੇ ਕੀਤੀ ਹੈ, ਟੈਲੋ ਟੈਲੋ ਬੀਫ ਟੈਲੋ ਦਾ ਮਤਲਬ ਇਹ ਹੋਇਆ ਕਿ ਬੀਫ ਇਸ ਦੀ ਜੋ ਚਰਬੀ ਹੁੰਦੀ ਹੈ, ਇਸ ਨੂੰ ਪਿਘਲਾ ਕੇ ਤੇਲ ਵਰਗੀ ਚੀਜ਼ ਕੱਢੀ ਜਾਂਦੀ ਹੈ, ਉਸ ਨੂੰ ਘਿਓ ਦੇ ਰੂਪ ਵਿੱਚ ਮਿਲਾਵਟ ਕਰਕੇ ਵੇਚਿਆ ਜਾਂਦਾ ਕਿ ਇਹ ਪਿਓਰ ਘਿਓ ਹੈ। ਜੋ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਨੇ, ਇੱਕ ਗੱਲ ਹੋਰ ਬੜੀ ਹੈਰਾਨ ਕਰਨ ਵਾਲੀ, ਉਹਨਾਂ ਨੇ ਕਿਹਾ ਕਿ ਤੁਸੀਂ ਆਮ ਮਾਰਕੀਟ 'ਚ ਚਲੇ ਜਾਓ, ਉੱਥੇ ਦੇਸੀ ਘਿਓ, ਪਿਓਰ ਘਿਓ ਤੁਹਾਨੂੰ ਬਹੁਤ ਮਹਿੰਗਾ ਮਿਲੇਗਾ, ਪਰ ਜੋ ਟੈਂਡਰ ਦਿੱਤੇ ਗਏ ਸੀ ਮੰਦਰ ਵੱਲੋਂ, ਜੋ ਟੈਂਡਰ ਦਿੱਤੇ ਗਏ ਸੀ ਬਾਹਰ ਦੇ ਜੋ ਵਪਾਰੀ ਸੀ, ਜੋ ਸਪਲਾਈ ਕਰਦੇ ਸੀ ਘਿਓ, ਉਹਨਾਂ ਦੀ ਕੀਮਤ ਸੁਣ ਕੇ ਇਹ ਕਹਿੰਦੇ ਮੈਂ ਹੈਰਾਨ ਰਹਿ ਗਿਆ। ਕਿਉਂਕਿ ਇਹ ਜੋ ਕਾਰਜਕਾਰੀ ਅਧਿਕਾਰੀ ਨੇ, ਇਹਨਾਂ ਨੇ ਜੂਨ ਮਹੀਨੇ ਦੇ ਵਿੱਚ ਹੀ ਆਪਣਾ ਕਾਰਜਭਾਰ ਸੰਭਾਲਿਆ ਸੀ, ਜਿਸ ਜਿਨ੍ਹਾਂ ਨੂੰ ਜ਼ਿੰਮਾ ਸੌਂਪਿਆ ਸੀ, ਟੀਡੀਪੀ ਵੱਲੋਂ ਸੌਂਪਿਆ ਗਿਆ ਸੀ ਚੰਦਰਬਾਬੂ ਨਾਇਡੂ ਵੱਲੋਂ ਕਿ ਤੁਸੀਂ ਜਾਂਚ ਕਰੋ ਕਿ ਆਖਿਰਕਾਰ ਜੋ ਸ਼ਿਕਾਇਤਾਂ ਆ ਰਹੀਆਂ ਨੇ ਲੱਡੂ ਦੇ ਵਿੱਚ ਜੋ ਮਿਲਾਵਟ ਹੈ, ਉਹ ਸਹੀ ਨੇ ਜਾਂ ਨਹੀਂ। ਤਾਂ ਇਹਨਾਂ ਦਾ ਦਾਅਵਾ ਇਹ ਹੈ ਕਿ ਜਦੋਂ ਅਸੀਂ ਪਤਾ ਕੀਤਾ ਤਾਂ ਜੋ ਰੇਟ ਤੈਅ ਕੀਤੇ ਗਏ ਸੀ ਪਹਿਲਾਂ, ਜੋ ਟੈਂਡਰ ਦਿੱਤੇ ਗਏ ਸੀ, ਉਸ ਦੇ ਮੁਤਾਬਕ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਦੇ ਵਿਚਾਲੇ ਪਰ ਕੇਜੀ ਘਿਓ ਦਾ ਰੇਟ ਦੱਸਿਆ ਗਿਆ ਸੀ। ਪਰ ਅੱਜ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈ ਕਿ ਮਾਰਕੀਟ ਤੁਸੀਂ ਜਾਓਗੇ, ਜਦੋਂ ਦੇਸੀ ਘਿਓ ਦਾ ਇੱਕ ਕਿਲੋ ਦਾ ਰੇਟ ਪੁੱਛੋਗੇ ਤਾਂ ਉਸ ਦਾ ਰੇਟ ਕੀ ਹੋਏਗਾ? ਉਸ ਦਾ ਰੇਟ ਡਬਲ ਹੋਏਗਾ ਜੋ ਇਸ ਦੇ ਵਿੱਚ ਰੇਟ ਕੋਟ ਕੀਤਾ ਗਿਆ ਟੈਂਡਰ ਦੇ ਵਿੱਚ। ਪਹਿਲੀ ਗੜਬੜੀ ਤਾਂ ਇੱਥੇ ਨਜ਼ਰ ਆ ਰਹੀ ਹੈ ਇਹਨਾਂ ਦੇ ਦਾਅਵੇ ਦੇ ਮੁਤਾਬਕ। ਦੂਜੀ ਗੱਲ ਇਹ ਕਹਿ ਰਹੇ ਨੇ ਕਿ ਜਦੋਂ ਤੁਸੀਂ ਦੇਸੀ ਘਿਓ ਜਾਂ ਜੋ ਤਿਰੂਪਤੀ ਮੰਦਿਰ ਦੇ ਵਿੱਚ ਜੋ ਕਿ ਜੋ ਲੱਡੂ ਤਿਆਰ ਕੀਤਾ ਜਾਂਦਾ ਪ੍ਰਸਾਦ ਦੇ ਲਈ, ਉਸ ਦੇ ਲਈ ਜਦੋਂ ਤੁਸੀਂ ਘਿਓ ਦੀ ਪਿਓਰਿਟੀ ਦੀ ਮਾਤਰਾ ਚੈੱਕ ਕਰਦੇ ਹੋ ਤਾਂ ਉਸ ਦੇ ਵਿੱਚ ਫੈਟ ਦੀ ਮਾਤਰਾ ਨੱਬੇ ਤੋਂ ਪਚਾਨਵੇਂ ਦੀ ਪੁਆਇੰਟ ਦੀ ਹੋਣੀ ਚਾਹੀਦੀ ਹੈ, ਪਰ ਜੋ ਜਾਂਚ ਦੇ ਵਿੱਚ ਸਾਹਮਣੇ ਆਇਆ ਉਹ ਵੀਹ ਤੱਕ ਵੀ ਹਾਸਲ ਨਹੀਂ ਹੋਈ। ਯਾਨੀ ਕਿ ਲੋਕਾਂ ਦੀ ਆਸਥਾ ਦੇ ਨਾਲ, ਜੇਕਰ ਇਸ 'ਚ ਸੱਚਾਈ ਹੈ ਤਾਂ ਲੋਕਾਂ ਦੀ ਆਸਥਾ ਦੇ ਨਾਲ ਕਿੰਨਾ ਵੱਡਾ ਖਿਲਵਾੜ ਹੋ ਰਿਹਾ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਦੁਨੀਆ ਦੇ ਮਸ਼ਹੂਰ ਮੰਦਰਾਂ ਦੇ ਵਿੱਚ, ਪਵਿੱਤਰ ਮੰਦਰਾਂ ਦੇ ਵਿੱਚੋਂ ਇੱਕ ਆਉਂਦਾ ਹੈ ਤਿਰੂਪਤੀ ਮੰਦਿਰ, ਜੋ ਕਿ ਆਂਧਰ ਪ੍ਰਦੇਸ਼ ਦੇ ਵਿੱਚ ਹੈ। ਬਹੁਤ ਲੱਖਾਂ ਕਰੋੜਾਂ ਲੋਕਾਂ ਦੀਆਂ ਆਸਥਾ ਇਸ ਮੰਦਿਰ ਨਾਲ ਜੁੜੀਆਂ ਹੋਈਆਂ ਨੇ ਤੇ ਇਹ ਜੋ ਲੱਡੂ ਹੈ, ਇਸ ਲੱਡੂ ਦੀ ਮਾਨਤਾ ਹੈ ਕਿ ਇਹ ਤਿੰਨ ਸੌ ਸਾਲ ਤੋਂ ਵੀ ਵੱਧ ਤੋਂ ਬਣਾਇਆ ਜਾਂਦਾ ਹੈ ਤੇ ਇਸ ਨੂੰ ਬਣਾਉਣ ਦੇ ਲਈ ਕਾਫੀ ਜੋ ਸੁਰੱਖਿਆ ਮਿਆਰ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਪਰ ਹੁਣ ਜੋ ਇਲਜ਼ਾਮ ਲੱਗ ਰਹੇ ਨੇ ਤੇ ਹੁਣ ਜੋ ਰਿਪੋਰਟਾਂ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ, ਉਸ ਤੋਂ ਬਾਅਦ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਅੱਜ ਤੁਸੀਂ ਦੇਸ਼ ਦੇ ਕਿਸੇ ਵੀ ਵੱਡੇ ਧਾਰਮਿਕ ਸਥਾਨ ਤੇ ਜਾਓ ਤਾਂ ਉੱਥੇ ਮਨ ਵਿੱਚ ਇਹ ਸਵਾਲ ਜ਼ਰੂਰ ਪੈਦਾ ਹੋਏਗਾ ਕਿ ਆਖਿਰਕਾਰ ਜੋ ਪ੍ਰਸਾਦ ਦੇ ਰੂਪ ਵਿੱਚ ਤੁਹਾਨੂੰ ਦਿੱਤਾ ਜਾ ਰਿਹਾ ਹੈ ਉਹ ਆਖਿਰਕਾਰ ਉਹਦੇ ਵਿੱਚ ਕੋਈ ਗੜਬੜੀ ਤਾਂ ਨਹੀਂ ਹੈ ਜਾਂ ਕੋਈ ਉਹਦੇ ਵਿੱਚ ਉਣਤਾਈਆਂ ਤਾਂ ਨਹੀਂ ਵਰਤੀਆਂ ਗਈਆਂ। ਤਾਂ ਇਹ ਆਪਣੇ ਆਪ ਵਿੱਚ ਵੱਡਾ ਸਵਾਲ ਇਸ ਸਮੇਂ ਖੜਾ ਹੋ ਗਿਆ। ਹੁਣ ਜਦੋਂ ਇਹ ਵਿਵਾਦ ਵੱਧ ਗਿਆ ਤਾਂ ਕੇਂਦਰੀ ਮੰਤਰੀ ਗ੍ਰਹਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੱਕ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਵੱਖ-ਵੱਖ ਪਾਰਟੀਆਂ ਵੱਲੋਂ, ਤੇ ਜੋ ਦੇਸ਼ ਦੇ ਸਿਹਤ ਮੰਤਰੀ ਨੇ ਜੇ ਪੀ ਨੱਡਾ, ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਰਿਪੋਰਟ ਮੰਗੀ ਹੈ ਸੂਬਾ ਸਰਕਾਰ ਤੋਂ ਕਿ ਆਖਿਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਕਰ ਕੀਤਾ ਕੀ ਜਾ ਰਿਹਾ ਹੈ, ਉਸ ਦੀ ਪੂਰੀ ਰਿਪੋਰਟ ਸਾਨੂੰ ਦਿੱਤੀ ਜਾਵੇ। ਜਿਹੜੀ ਪਾਰਟੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਜਗਨ ਮੋਹਨ ਰੈੱਡੀ ਰੈੱਡੀ ਦੀ ਪਾਰਟੀ ਹੈ ਵਾਈ ਐਸ ਆਰ ਪੀ, ਉਹਨਾਂ ਨੇ ਵੀ ਕਿਹਾ ਕਿ ਜੇਕਰ ਇਸ ਦੇ ਵਿੱਚ ਸਾਡੇ ਉੱਪਰ ਕੋਈ ਇਲਜ਼ਾਮ ਲੱਗ ਰਹੇ ਨੇ ਜਾਂ ਸਾਡੇ ਦੌਰਾਨ ਕੋਈ ਗੜਬੜੀਆਂ ਹੋਈਆਂ ਨੇ ਤਾਂ ਹਾਈ ਕੋਰਟ ਅਸੀਂ ਪਹੁੰਚ ਰਹੇ ਹਾਂ ਤੇ ਇਸ ਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ। ਤਾਂ ਇਸ ਦੇ ਵਿੱਚ ਕੋਈ ਵੀ ਪਾਰਟੀ ਆਪਣੇ ਆਪ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਰਿਸਪੌਂਸਿਬਿਲਟੀ ਲੈਣ ਨੂੰ ਤਿਆਰ ਨਹੀਂ ਹੈ ਕਿ ਕਿਸ ਦੇ ਦੌਰ 'ਚ ਕੀ ਗੜਬੜੀ ਹੋਈ, ਕਿਉਂਕਿ ਇਹ ਆਸਥਾ ਦਾ ਮਸਲਾ ਹੈ। ਕਰੋੜਾਂ ਲੋਕਾਂ ਦੀ ਆਸਥਾ ਇਸ ਮੰਦਰ ਨਾਲ ਜੁੜੀ ਹੋਈ ਹੈ ਤੇ ਉਸ ਪ੍ਰਸਾਦ ਨਾਲ ਜਿਸ ਨੂੰ ਹਾਸਲ ਕਰਨ ਦੇ ਲੋਕ ਕਰਨ ਦੇ ਲਈ ਲੋਕ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗਦੇ ਨੇ। ਤਾਂ ਇਹ ਤਾਂ ਗੱਲ ਰਹੀ ਜੋ ਮੌਜੂਦਾ ਹੈ ਕਿ ਇਹ ਲੋਕਾਂ ਨੂੰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇੰਨੇ ਵੱਡੇ ਮੰਦਰ ਦੇ ਵਿੱਚ ਜਿਸ ਦੀ ਆਸਥਾ ਇੰਨੀ ਪੂਰੀ ਦੁਨੀਆ ਦੇ ਵਿੱਚ ਹੈ, ਉਸ ਦੇ ਜੋ ਪ੍ਰਸਾਦ ਮਿਲਦਾ ਹੈ, ਉਸ ਦਾ ਜੋ ਉਸ ਦੇ ਬਾਰੇ ਜੋ ਸਵਾਲ ਖੜੇ ਕੀਤੇ ਜਾਣੇ, ਇਹ ਵੀ ਗੰਭੀਰ ਸਵਾਲ ਕਿ ਇਸ ਦੇ ਵਿੱਚ ਪਸ਼ੂਆਂ ਦੀ ਚਰਬੀ ਮਿਲਾਈ ਜਾਂਦੀ ਹੈ, ਤਾਂ ਲੋਕਾਂ ਦੀ ਆਸਥਾ ਦੇ ਬਾਰੇ ਲੋਕਾਂ ਦੇ ਮਨਾਂ ਦੇ ਵਿੱਚ ਕੀ ਸਵਾਲ ਖੜੇ ਹੋ ਰਹੇ ਹੋਣਗੇ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਹੁਣ ਅੱਗੇ ਦੀ ਗੱਲ ਦੱਸਦੇ ਹਾਂ ਕਿ ਇਸ ਮੰਦਿਰ ਦੀ ਮਹੱਤਤਾ ਕੀ ਹੈ ਤੇ ਇਸ ਜੋ ਲੱਡੂ ਹੈ ਇਸ ਦੀ ਇਤਿਹਾਸਕ ਪਿਛੋਕੜ ਕੀ ਹੈ। ਪਹਿਲਾਂ ਅਸੀਂ ਤੁਹਾਨੂੰ ਮੰਦਿਰ ਬਾਰੇ ਦੱਸੀਏ। ਇਹ ਮੰਦਿਰ ਪੂਰੀ ਦੁਨੀਆ ਦੇ ਵਿੱਚ ਹਿੰਦੂਆਂ ਦਾ ਇੱਕ ਆਸਥਾ ਦਾ ਵੱਡਾ ਪ੍ਰਤੀਕ ਹੈ। ਕਰੋੜਾਂ ਦੀ ਗਿਣਤੀ ਦੇ ਵਿੱਚ ਇਹ ਇੱਥੇ ਹਿੰਦੂ ਮੱਥਾ ਟੇਕਣ ਜਾਂਦੇ ਨੇ। ਕਿਹਾ ਜਾਂਦਾ ਕਿ ਇਹ ਮੰਦਿਰ ਭਗਵਾਨ ਵਿਸ਼ਨੂੰ ਦੇ ਇੱਕ ਰੂਪ ਹੈ ਵੈਂਕਟੇਸ਼ਵਰ, ਉਹਨਾਂ ਦੇ ਉਹਨਾਂ ਨੂੰ ਸਮਰਪਿਤ ਇਹ ਮੰਦਿਰ, ਜਿਸ ਕਰਕੇ ਇਸ ਦਾ ਨਾਮ ਤਿਰੂਪਤੀ ਮੰਦਿਰ ਰੱਖਿਆ ਗਿਆ। ਭਗਵਾਨ ਵਿਸ਼ਨੂੰ ਦੇ ਇੱਕ ਰੂਪ ਦੀ ਇੱਥੇ ਪੂਜਾ ਕੀਤੀ ਜਾਂਦੀ ਹੈ, ਇਸ ਕਰਕੇ ਇਸ ਦੀ ਮਾਨਤਾ ਹੈ। ਇਹ ਆਂਧਰਾ ਪ੍ਰਦੇਸ਼ ਦੀ ਤ੍ਰਿਪੁਰੀ ਤਿਰੂਪਤੀ ਜ਼ਿਲ੍ਹੇ ਦੇ ਵਿੱਚ ਇਹ ਮੰਦਿਰ ਸਥਾਪਿਤ ਹੈ, ਜਿਸ ਕਰਕੇ ਤਿਰੂਪਤੀ ਮੰਦਿਰ ਵੀ ਨਾਮ ਇਸ ਨੂੰ ਕਿਹਾ ਜਾਂਦਾ ਹੈ। ਤਿਰੂਮਾਲਾ ਦੀਆਂ ਪਹਾੜੀਆਂ ਦੇ ਵਿੱਚ ਇਹ ਮੰਦਿਰ ਸਥਿਤ ਹੈ ਤੇ ਪੂਰੀ ਦੁਨੀਆ ਦੇ ਵਿੱਚ ਇਸ ਦੀ ਮਾਨਤਾ ਹੈ। ਇਸ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਇਸ ਮੰਦਿਰ ਦੇ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਪੂਰੇ ਸਾਲ ਦੇ ਵਿੱਚ ਲੋਕ ਪਹੁੰਚਦੇ ਨੇ ਮੱਥਾ ਟੇਕਣ ਦੇ ਲਈ। ਤਾਂ ਇਸ ਦਾ ਸਾਂਭ ਸੰਭਾਲ ਤੇ ਰੱਖ ਰਖਾਅ ਦੇ ਲਈ ਇੱਕ ਕਮੇਟੀ ਵੀ ਬਣਾਈ ਗਈ, ਜਿਸ ਨੂੰ ਕਿਹਾ ਜਾਂਦਾ ਹੈ ਤਿਰੂਮਾਲਾ ਤਿਰੂਪਤੀ ਦੇਵਸਥਾਨਮ। ਜਿਵੇਂ ਕਿ ਤੁਸੀਂ ਵੈਸ਼ਨੋ ਦੇਵੀ ਮੰਦਿਰ ਚਲੇ ਜਾਓ, ਉੱਥੇ ਵੀ ਇੱਕ ਟਰਸਟ ਬਣਾਇਆ ਗਿਆ ਜੋ ਕਿ ਸਾਰੇ ਮੰਦਿਰ ਦੀ ਦੇਖ ਦੇਖ ਰੇਖ ਕਰਦਾ, ਸਾਂਭ ਸੰਭਾਲ ਕਰਦਾ। ਤਾਂ ਇੱਥੇ ਵੀ ਇੱਕ ਟਰਸਟ ਬਣਾਇਆ ਗਿਆ ਜਿਸ ਦਾ ਨਾਮ ਹੈ ਤਿਰੂਮਾਲਾ ਤਿਰੂਪਤੀ ਦੇਵਸਥਾਨਮ, ਟੀ ਟੀ ਡੀ ਕਿਹਾ ਜਾਂਦਾ ਇਸ ਨੂੰ। ਇਸ ਤੋਂ ਬਾਅਦ ਅਸੀਂ ਗੱਲ ਕਰ ਰਹੇ ਹਾਂ ਮੰਦਿਰ ਦੇ ਵਿੱਚ ਪ੍ਰਸਾਦ ਦੇ ਰੂਪ ਵਿੱਚ ਮਿਲਦੇ ਲੱਡੂਆਂ ਬਾਰੇ। ਹਾਲਾਂਕਿ ਲੱਡੂ ਤਾਂ ਇੱਥੇ ਮਿਲਦੇ ਹੀ ਨੇ, ਹੋਰ ਵੀ ਪ੍ਰਸਾਦ ਦੇ ਰੂਪ ਵਿੱਚ ਜਲੇਬੀਆਂ ਹੋਣ ਜਾਂ ਕੁਝ ਹੋਰ ਚੀਜ਼ਾਂ ਹੋਣ, ਉਹ ਵੀ ਪ੍ਰਸਾਦ ਦੇ ਰੂਪ ਵਿੱਚ ਮਿਲਦੀਆਂ ਨੇ, ਪਰ ਲੱਡੂਆਂ ਦੀ ਆਪਣੀ ਖਾਸ ਮਹੱਤਤਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਇਹ ਲੱਡੂ ਕਿਹੜੀ ਥਾਂ ਤੇ ਤਿਆਰ ਕੀਤੇ ਜਾਂਦੇ ਨੇ, ਕੌਣ-ਕੌਣ ਲੋਕ ਤਿਆਰ ਕਰਦੇ ਨੇ, ਉਸ ਦੇ ਵਿੱਚ ਉਸ ਦੀ ਬਾਰੀ ਉਸ ਦੇ ਬਾਰੇ ਜੋ ਇਨਫੋਰਮੇਸ਼ਨ ਹੈ ਬੜੀ ਗੁਪਤ ਰੱਖੀ ਜਾਂਦੀ ਤਾਂ ਕਿ ਇਸ ਦੇ ਵਿੱਚ ਕੋਈ ਗੜਬੜੀ ਨਾ ਹੋਵੇ। ਪਰ ਗੜਬੜੀ ਦਾ ਜੋ ਇਲਜ਼ਾਮ ਲਗਾਇਆ ਜਾ ਰਿਹਾ ਉਹ ਆਪਣੇ ਆਪ ਵਿੱਚ ਵੱਡਾ ਹੈ, ਕਿਉਂਕਿ ਜਦੋਂ ਇਸ ਲੱਡੂ ਨੂੰ ਬਣਾਉਣ ਦੇ ਲਈ ਸਪਲਾਈ ਕੀਤਾ ਜਾਂਦਾ ਘਿਓ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਔਰ ਇਹ ਵੀ ਕਿਹਾ ਜਾ ਰਿਹਾ ਕਿ ਪਸ਼ੂਆਂ ਦੀ ਚਰਬੀ ਮਿਲਾਈ ਜਾਂਦੀ ਹੈ, ਤਾਂ ਲੋਕਾਂ ਨੂੰ ਝਟਕਾ ਲੱਗਣਾ ਤੈਅ ਹੈ। ਤਾਂ ਅਸੀਂ ਕਹਿ ਰਹੇ ਸੀ ਕਿ ਇਸ ਜੋ ਮੰਦਿਰ ਬਾਰੇ ਵੀ ਅਸੀਂ ਦੱਸ ਰਹੇ ਸੀ, ਇਹ ਮੰਦਿਰ ਦੀ ਸਥਾਪਨਾ ਜਿਹੜੀ ਉਹ ਗਿਆਰ੍ਹਵੀਂ ਸਦੀ ਦੇ ਵਿੱਚ ਕੀਤੀ ਗਈ ਸੀ। ਅੱਜ ਤੁਸੀਂ ਇੱਕੀਵੀਂ ਸਦੀ ਦੇ ਵਿੱਚੋਂ ਗਿਆਰ੍ਹਵੀਂ ਸਦੀ ਦਾ ਇਹ ਮੰਦਿਰ ਹੈ, ਜਿਸ ਦੀ ਮਾਨਤਾ ਕਿੰਨੀ ਹੋਏਗੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇੱਥੇ ਜੋ ਲੱਡੂ ਤਿਆਰ ਕੀਤਾ ਜਾਂਦਾ ਹੈ ਉਸ ਬਾਰੇ ਇਹ ਵੀ ਕਿਹਾ ਜਾਂਦਾ ਕਿ ਤਿੰਨ ਸੌ ਸਾਲਾਂ ਤੋਂ ਇਹ ਇਹ ਲੱਡੂ ਮੰਦਿਰ ਦੇ ਵਿੱਚ ਪ੍ਰਸਾਦ ਦੇ ਰੂਪ ਵਿੱਚ ਤਿਆਰ ਕੀਤਾ ਜਾਂਦਾ ਹੈ, ਤੇ ਜਿਹੜੀ ਕਿਚਨ ਦੇ ਵਿੱਚ ਤਿਆਰ ਕੀਤਾ ਜਾਂਦਾ ਉੱਥੇ ਹਰ ਕੋਈ ਸ਼ਖਸ ਨਹੀਂ ਜਾ ਸਕਦਾ, ਬੜੀ ਹੀ ਉੱਥੇ ਸੁਰੱਖਿਆ ਦੀ ਚਾਕ ਚੌਬੰਦ ਵਿਵਸਥਾ ਕੀਤੀ ਜਾਂਦੀ ਹੈ। ਸਾਰੀ ਵਿਵਸਥਾਵਾਂ ਠੀਕ ਨੇ, ਪਰ ਜਦੋਂ ਉਸ ਲੱਡੂ ਨੂੰ ਤਿਆਰ ਕਰਨ ਵਾਲਾ ਘਿਓ ਹੀ ਗੜਬੜ ਨਿਕਲੇ, ਉਸ ਦੇ ਬਾਰੇ ਇਲਜ਼ਾਮ ਲਗਾਏ ਜਾਣ, ਤਾਂ ਇਹ ਆਪਣੇ ਆਪ ਵਿੱਚ ਸੋਚਣ ਦਾ ਵਿਸ਼ਾ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕਿ ਇਹ ਮੰਦਿਰ ਜਿਹੜਾ ਹੈ ਇਹ ਦੁਨੀਆ ਦਾ ਸਭ ਤੋਂ ਅਮੀਰ ਮੰਦਿਰਾਂ ਵਿੱਚੋਂ ਇੱਕ ਆਉਂਦਾ ਹੈ। ਇੱਥੇ ਟਨਾਂ ਦੀ ਮਾਤਰਾ ਦੇ ਵਿੱਚ ਲੋਕੀ ਸੋਨਾ ਚੜਾਉਂਦੇ ਨੇ। ਇਸ ਤੋਂ ਇਲਾਵਾ ਲੋਕ ਇੱਥੇ ਜੋ ਦਾਨ ਪੇਟੀ ਦੇ ਵਿੱਚ ਪੈਸਾ ਪਾਉਂਦੇ ਨੇ, ਮਾਇਆ ਪਾਉਂਦੇ ਨੇ, ਉਹ ਵੀ ਬਹੁਤ ਵੱਡੀ ਹੈ। ਤਾਂ ਇੱਥੇ ਇਹ ਕਿਹਾ ਜਾਂਦਾ ਹੈ ਕਿ ਰੋਜ਼ਾਨਾ ਔਸਤਨ ਇੱਕ ਲੱਖ ਲੋਕ ਇੱਥੇ ਮੱਥਾ ਟੇਕਦੇ ਨੇ। ਸੋਚੋ ਕਿੰਨਾ ਵੱਡਾ ਮੰਦਿਰ ਹੋਏਗਾ ਇਹ ਕਿ ਇੱਕ ਲੱਖ ਲੋਕ ਰੋਜ਼ ਇੱਥੇ ਮੱਥਾ ਟੇਕਣ ਆਉਂਦੇ ਨੇ, ਤੇ ਉਸੇ ਦੇ ਰੂਪ ਵਿੱਚ ਇੱਥੇ ਚੜਾਵਾ ਵੀ ਚੜਦਾ ਹੋਏਗਾ। ਇਸ ਤੋਂ ਇਲਾਵਾ ਇਹ ਵੀ ਇੱਕ ਡਾਟਾ ਹੈ ਕਿ ਪੂਰੇ ਸਾਲ ਦੇ ਵਿੱਚ ਅੰਦਾਜ਼ਨ ਇੱਕ ਟਨ ਯਾਨੀ ਇੱਕ ਹਜ਼ਾਰ ਕਿਲੋ ਸੋਨਾ ਇੱਥੇ ਲੋਕ ਆਪਣੀ ਆਸਥਾ ਦੇ ਰੂਪ ਵਿੱਚ ਚੜਾ ਕੇ ਜਾਂਦੇ ਨੇ। ਯਾਨੀ ਆਸਥਾ ਲੋਕਾਂ ਦੀ ਇੰਨੀ ਹੈ ਕਿ ਰੋਜ਼ ਔਸਤਨ ਇੱਕ ਇੱਕ ਲੱਖ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ, ਕਰੋੜਾਂ ਦੀ ਗਿਣਤੀ ਦੇ ਵਿੱਚ ਚੜਾਵਾ ਚੜਦਾ ਹੈ। ਉਸ ਤੋਂ ਬਾਅਦ ਸਾਲਾਨਾ ਇੱਕ ਟਨ ਇੱਕ ਹਜ਼ਾਰ ਕਿਲੋ ਤੋਂ ਵੱਧ ਸੋਨਾ ਇੱਥੇ ਲੋਕੀ ਆਸਥਾ ਦੇ ਪ੍ਰਤੀਕ ਦੇ ਵਿੱਚ ਚੜਾ ਕੇ ਜਾਂਦੇ ਨੇ। ਪਰ ਲੋਕਾਂ ਦੀ ਜਦੋਂ ਆਸਥਾ ਜੁੜੀ ਹੋਵੇ ਤਾਂ ਜਦੋਂ ਇੱਥੇ ਲੋਕ ਪ੍ਰਸਾਦ ਲੈਣ ਆਉਂਦੇ ਨੇ, ਉਸ ਲੱਡੂ ਬਾਰੇ ਲੋਕ ਲੰਬੀਆਂ ਲਾਈਨਾਂ 'ਚ ਲੱਗਦੇ ਨੇ। ਇਹ ਵੀ ਕਿਹਾ ਜਾਂਦਾ ਕਿ ਲੰਬੀਆਂ ਲਾਈਨਾਂ 'ਚ ਲੱਗਦੇ ਨੇ, ਲੋਕਾਂ ਦੀ ਮਾਨਤਾ ਹੈ ਕਿ ਇਸ ਪ੍ਰਸਾਦ ਨੂੰ ਅਸੀਂ ਘਰ ਲੈ ਕੇ ਜਾਣਾ ਹੈ। ਪਰ ਜਦੋਂ ਉਸ ਲੱਡੂ ਦੇ ਵਿੱਚ ਜਿਹੜਾ ਘਿਓ ਵਰਤਿਆ ਜਾਂਦਾ, ਉਸ ਦੇ ਵਿੱਚ ਇਹ ਸਵਾਲ ਪੈਦਾ ਹੋ ਜਾਵੇ ਕਿ ਪਸ਼ੂਆਂ ਦੀ ਚਰਬੀ ਮਿਲਾਈ ਜਾਂਦੀ ਹੈ, ਫਿਸ਼ ਆਇਲ, ਮੱਛੀ ਦਾ ਤੇਲ ਮਿਲਾਇਆ ਜਾਂਦਾ ਉਸ ਲੱਡੂ ਦੇ ਵਿੱਚ, ਤਾਂ ਜਿਹੜਾ ਇੱਕ ਸ਼ਰਧਾਲੂ ਹੈ ਉਸ ਦੇ ਮਨ ਦੇ ਉੱਪਰ ਕੀ ਕੁਝ ਬੀਤ ਰਿਹਾ ਹੋਏਗਾ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਧੰਨਵਾਦ।